ਇੱਕ ਗੁਰੂ ਦਾ ਸਿੰਘ ਮਰ ਕੇ ਵੀ ਕਰ ਰਿਹਾ ਹੈ Sri Hemkunt Sahib ਦੀ ਸੇਵਾ। ਅੱਜ ਅਸੀਂ ਇੱਕ ਅਜਿਹੀ ਘਟਨਾ ਬਾਰੇ ਦੱਸਣ ਜਾ ਰਹੇ ਹਾਂ ਜੋ ਕਿ ਸੁਰਿੰਦਰ ਸਿੰਘ ਦੀ ਹੈ। ਇਹ ਅਸਲ ਘਟਨਾ ਹੈ ਜਿਸ ਨੂੰ ਕਿ ਜਤਿੰਦਰ ਸਿੰਘ ਨੇ ਲਿਖਿਆ ਹੈ। ਉਹਨਾਂ ਨੇ ਲਿਖਿਆ ਕਿ ਮੇਰੇ ਮਾਤਾ ਜੀ ਜੋ ਕਿ ਬਿਮਾਰ ਸਨ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਕਪੂਰਥਲੇ ਤੋਂ Hemkunt Sahib ਯਾਤਰਾ ਲਈ ਸੰਗਤ ਜਾ ਰਹੀ ਹੈ, ਤਾਂ ਮੇਰੇ ਮਾਤਾ ਤੇ ਪਿਤਾ ਨੇ ਕਿਹਾ ਕਿ ਅਸੀਂ Hemkunt Sahib ਦੀ ਯਾਤਰਾ ਤੇ ਜਾ ਰਹੇ ਹਾਂ। ਪਰ ਜਦੋਂ ਉਹ ਉੱਥੇ ਪਹੁੰਚਦੇ ਤਾਂ ਜਤਿੰਦਰ ਦੀ ਮਾਤਾ ਕੋਲ ਤੁਰਿਆ ਨਾ ਜਾਵੇ, ਤਾਂ ਉਹ ਉੱਥੇ ਬੈਠ ਗਈ ਤੇ ਸੋਚਣ ਲੱਗੀ ਕਿ ਦਾਤਾ ਜੀ, ਇਹ ਕੀ ਖੇਡ ਰਚਾਈ ਹੈ, ਮੇਰੇ ਕੋਲ ਹੋਰ ਨਹੀਂ ਚੱਲਿਆ ਜਾਂਦਾ, ਪਰ ਮੈਂ ਤੁਹਾਡੇ ਦਰਸ਼ਨ ਕਰਨਾ ਚਾਹੁੰਦੀ ਹਾਂ। ਐਨੇ ਨੂੰ ਇੱਕ ਨੌਜਵਾਨ ਉਸ ਮਾਤਾ ਕੋਲ ਆਇਆ ਤੇ ਉਸਨੇ ਮਾਤਾ ਨੂੰ ਆਪਣੇ ਜਥੇ ਦੇ ਨਾਲ ਚੱਲਣ ਲਈ ਕਿਹਾ। ਮਾਤਾ ਨੇ ਪੁੱਛਿਆ ਕਿ ਪੁੱਤ, ਤੇਰਾ ਨਾਮ ਕੀ ਹੈ? ਨੌਜਵਾਨ ਨੇ ਦੱਸਿਆ ਕਿ ਉਸ ਦਾ ਨਾਮ ਸੁਰਿੰਦਰ ਸਿੰਘ ਹੈ। ਤਿੰਨ ਦਿਨ ਲਗਾਤਾਰ ਉਸ ਨੌਜਵਾਨ ਨੇ ਬਜ਼ੁਰਗ ਮਾਤਾ ਦੀ ਸੇਵਾ ਕੀਤੀ, ਜਿਸ ਕਾਰਨ ਮਾਤਾ ਨੇ Sri Hemkunt Sahib ਦੇ ਦਰਸ਼ਨ ਕਰ ਲਏ। Sri Hemkunt Sahib ਦੇ ਦਰਸ਼ਨ ਕਰਨ ਤੋਂ ਬਾਅਦ ਜਦੋਂ ਤੀਜੇ ਦਿਨ ਉਹ ਨੌਜਵਾਨ ਮਾਤਾ ਕੋਲੋਂ ਜਾਣ ਲੱਗਿਆ ਤਾਂ ਉਸਨੇ ਕਿਹਾ ਕਿ ਤਿੰਨ ਮਹੀਨੇ ਬਾਅਦ ਮੇਰੀ ਭੈਣ ਦਾ ਵਿਆਹ ਹੈ, ਤੁਸੀਂ ਜ਼ਰੂਰ ਆਇਓ। ਇਹ ਗੱਲ ਸੁਣ ਕੇ ਮਾਤਾ ਕਹਿਣ ਲੱਗੀ ਕਿ ਤੂੰ ਕਿੱਥੇ ਦਾ ਰਹਿਣ ਵਾਲਾ ਹੈ? ਤਾਂ ਸੁਰਿੰਦਰ ਸਿੰਘ ਨੇ ਜਵਾਬ ਦਿੱਤਾ ਕਿ ਉਹ ਬੰਬੇ ਦਾ ਰਹਿਣ ਵਾਲਾ ਹੈ। ਸੁਰਿੰਦਰ ਸਿੰਘ ਨੇ ਮਾਤਾ ਨੂੰ ਆਪਣੇ ਘਰ ਦਾ ਪਤਾ ਦਿੱਤਾ। ਜਦੋਂ ਬਜ਼ੁਰਗ ਔਰਤ ਘਰ ਆਈ ਤਾਂ ਉਸਨੇ ਆਪਣੇ ਪੁੱਤ ਨੂੰ ਚਿੱਠੀ ਵਿੱਚ ਸਭ ਕੁਝ ਦੱਸਿਆ ਤੇ ਕਿਹਾ ਕਿ ਪੁੱਤ, Hemkunt Sahib ਦੀ ਯਾਤਰਾ ਵਿੱਚ ਇੱਕ ਮੈਨੂੰ ਸੁਰਿੰਦਰ ਸਿੰਘ ਨਾਮ ਦਾ ਨੌਜਵਾਨ ਮਿਲਿਆ, ਜਿਸ ਨੇ ਤਿੰਨ ਦਿਨ ਮੇਰੀ ਪੂਰੀ ਸੇਵਾ ਕੀਤੀ ਤੇ ਜਿਸ ਕਾਰਨ ਮੈਂ Sri Hemkunt Sahib ਦੇ ਦਰਸ਼ਨ ਕਰ ਸਕੀ। ਉਸ ਨੌਜਵਾਨ ਦੀ ਭੈਣ ਦਾ ਵਿਆਹ ਹੈ ਤੇ ਤੂੰ ਉੱਥੇ ਜ਼ਰੂਰ ਜਾਵੀਂ। ਮਾਤਾ ਦਾ ਪੁੱਤਰ ਜਤਿੰਦਰ ਸਿੰਘ ਵਿਆਹ ਤੇ ਨਹੀਂ ਜਾ ਪਾਇਆ, ਪਰ ਉਸਨੇ ਸੁਰਿੰਦਰ ਸਿੰਘ ਦੇ ਘਰ ਚਿੱਠੀ ਪਾ ਦਿੱਤੀ, ਜਿਸ ਤੋਂ ਬਾਅਦ ਸੁਰਿੰਦਰ ਸਿੰਘ ਦੇ ਘਰੋਂ ਜਵਾਬੀ ਚਿੱਠੀ ਆਈ, ਜਿਸ ਵਿੱਚ ਲਿਖਿਆ ਸੀ ਕਿ ਜਤਿੰਦਰ ਸਿੰਘ, ਤੇਰੀ ਚਿੱਠੀ ਪੜ੍ਹ ਕੇ ਖੁਸ਼ੀ ਵੀ ਬਹੁਤ ਹੋਈ ਪਰ ਦੁੱਖ ਵੀ ਹੋਇਆ ਹੈ। ਤੇ ਚਿੱਠੀ ਵਿੱਚ ਲਿਖਿਆ ਸੀ ਕਿ ਸੁਰਿੰਦਰ ਸਿੰਘ ਦੀ Sri Hemkunt Sahib ਦੀ ਯਾਤਰਾ ਦੌਰਾਨ ਦਸ ਸਾਲ ਪਹਿਲਾਂ ਮੌਤ ਹੋ ਗਈ ਸੀ, ਪਰ ਇਸ ਗੱਲ ਦੀ ਸਾਨੂੰ ਖੁਸ਼ੀ ਹੈ ਕਿ ਸਾਡਾ ਪੁੱਤਰ ਸੁਰਿੰਦਰ ਸਿੰਘ Guru Gobind Singh Ji ਦੇ ਚਰਨਾਂ ਵਿੱਚ ਸੇਵਾ ਕਰ ਰਿਹਾ ਹੈ। ਤੇ ਉਹਨਾਂ ਨੇ ਲਿਖਿਆ ਕਿ ਤੁਸੀਂ ਆਪਣੇ ਮਾਤਾ ਜੀ ਨੂੰ ਕਿਹੋ ਕਿ ਉਹ Guru Gobind Singh Ji ਦੇ ਚਰਨਾਂ ਵਿੱਚ ਅਰਦਾਸ ਕਰਨ ਕਿ ਸਾਡਾ ਪੁੱਤਰ ਸੁਰਿੰਦਰ ਸਿੰਘ Guru Gobind Singh Ji ਦੇ ਚਰਨਾਂ ਵਿੱਚ ਇਸੇ ਤਰ੍ਹਾਂ ਸੇਵਾ ਕਰਦਾ ਰਹੇ। ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।